ਪਹਿਲਾਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਜਿਹੜਾ ਇੱਕ ਸ਼ੋਰਟ ਮੈਸੇਜ ਤੇ ਤੁਸੀਂ ਸਾਡੀ ਆਵਾਜ਼ ਜਿਹੜੀ ਆ, ਜੋ ਕਿ ਲੋਕਤੰਤਰ ਦਾ ਚੌਥਾ ਥੰਮ੍ਹ ਆ, ਜਦੋਂ ਕਿਤੇ ਵੀ ਗਰੀਬ ਦੀ ਆਵਾਜ਼ ਕਿਤੇ ਨਹੀਂ ਪਹੁੰਚਾਈ ਜਾਂਦੀ ਤਾਂ ਤੁਸੀਂ ਲੋਕ ਜਿਹੜੀ ਆਵਾਜ਼, ਜਿਹੜਾ ਸਾਡਾ ਦੁੱਖ ਵਾ, ਅੱਗੇ ਰੱਖ ਕੇ ਲੈ ਕੇ ਜਾਂਦੇ ਆ। ਪਿਛਲੇ ਦਿਨੀਂ ਇੱਕ ਹੁਸ਼ਿਆਰਪੁਰ ਦੇ ਵਿੱਚ ਇੱਕ ਸੁਨਿਆਰਾ ਜੋ ਕਿ ਵਿਨੋਦ ਕੁਮਾਰ, ਜਿਸ ਨੂੰ ਉਸ ਦੀ ਦੁਕਾਨ ਤੋਂ ਕਿਡਨੈਪ ਕਰਕੇ ਉਸ ਦੀ ਵਾਈਫ ਨੂੰ ਆਫਿਸ ਦੇ ਵਿੱਚ ਲਿਜਾ ਕੇ ਰਜੇਸ਼ ਸੂਰੀ ਜੋ ਆਰੋਪੀ, ਜਿਹਨੇ ਆਪਣੇ ਦਫ਼ਤਰ ਦੇ ਅੰਦਰ ਲਿਜਾ ਕੇ ਉਹਨਾਂ ਨਾਲ ਕੁੱਟਮਾਰ ਕੀਤੀ ਔਰ ਲੇਡੀਜ਼ ਨੂੰ ਵੀ ਕੁੱਟਿਆ ਔਰ ਧੱਕੇ ਨਾਲ ਉਹਨਾਂ ਕੋਲੋਂ 75,000 ਰੁਪਈਆ ਜਿਹੜਾ ਆਪਣੇ ਫੋਨ ਦੇ ਵਿੱਚ ਗੂਗਲ ਪੇ ਰਾਹੀਂ ਜਿਹੜਾ ਟ੍ਰਾਂਸਫਰ ਕਰਾਇਆ, ਜਿਸ ਦੀ ਸਟੇਟਮੈਂਟ ਨਾਲ ਲਾ ਕੇ ਅਸੀਂ ਮਾਨਯੋਗ ਹੁਸ਼ਿਆਰਪੁਰ ਐਸਐਸਪੀ ਸਾਹਿਬ ਨੂੰ ਵੀ ਦਿੱਤੀ ਸੀ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਉਸ ਉੱਪਰ 354 ਦਾ ਜਿਹੜਾ ਮੁਕੱਦਮਾ ਦਰਜ ਕਰ ਦਿੱਤਾ ਗਿਆ। ਪਰ ਬੜੀ ਮੰਦਭਾਗੀ ਗੱਲ ਆ ਵੀ ਹੁਸ਼ਿਆਰਪੁਰ ਦੇ ਵਿੱਚ ਬਾਰ-ਬਾਰ ਉਸ ਆਰੋਪੀ ਵੱਲੋਂ ਕਦੀ ਗਰੀਬ ਬੰਦੇ ਦੇ ਨਾਲ, ਇੱਕ ਕਾਫੀ ਲੰਬਾ ਸਮਾਂ ਪਹਿਲਾਂ ਉਸਨੇ ਇੱਕ ਗਟਰ ਸਾਫ਼ ਕਰ ਰਹੇ ਦਲਿਤ ਲੜਕੇ ਦੇ ਉੱਤੇ ਵੀ ਪਹਿਲਾਂ ਉਹਨੇ ਕੁੱਟਮਾਰ ਕੀਤੀ ਔਰ ਉਹਨੂੰ ਜਾਤੀ ਸੂਚਕ ਸ਼ਬਦ ਬੋਲੇ, ਉਦੋਂ ਵੀ ਉੱਤੇ ਐਫਆਈਆਰ ਦਰਜ ਹੋਈ। ਪਰ ਬੜੀ ਨਿੰਦਨਯੋਗ ਗੱਲ ਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਹਰ ਵਾਰ ਉਸ ਨੂੰ ਬੇਕਸੂਰ ਸਾਬਤ ਕਰਕੇ ਪਰਚਾ ਰੱਦ ਕਰ ਦਿੱਤਾ ਗਿਆ, ਉਹ ਪਰਚੇ ਨੂੰ ਵੀ ਕੈਂਸਲ ਕੀਤਾ ਔਰ 354 ਦਾ ਜਿਹੜਾ ਮੁਕੱਦਮਾ ਸੀ ਉਸ ਨੂੰ ਵੀ ਰੱਦ ਕਰ ਦਿੱਤਾ ਗਿਆ ਔਰ ਉਲਟ ਉਸ ਉੱਪਰ ਪੁਲਿਸ ਪ੍ਰਸ਼ਾਸਨ ਵੱਲੋਂ 420 ਦਾ ਪਰਚਾ ਦਰਜ ਕਰਤਾ ਗਿਆ ਵਿਨੋਦ ਕੁਮਾਰ ਔਰ ਉਸ ਦੀ ਵਾਈਫ ਦੇ ਉੱਪਰ, ਜਿਸ ਦੀ ਇਨਕੁਆਰੀ ਅਸੀਂ ਮਾਨਯੋਗ ਗਿੱਲ ਸਾਹਿਬ, ਡੀਆਈਜੀ ਸਾਹਿਬ ਜਲੰਧਰ ਰੇਂਜ ਦੇ ਵੀ ਦਿੱਤੀ ਸੀਗੀ ਵੀ ਇਹ ਝੂਠਾ ਪਰਚਾ ਦਰਜ ਕੀਤਾ ਗਿਆ, ਉਸ ਦੀ ਕਾਪੀ ਵੀ ਤੁਹਾਨੂੰ ਦੇ ਦਿੱਤੀ ਜਾਵੇਗੀ। ਪਰ 2 ਦਿਨ ਪਹਿਲਾਂ ਬੜੀ ਇੱਕ ਮੰਦਭਾਗੀ ਔਰ ਨਿੰਦਨਯੋਗ ਗੱਲ ਆ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਰਜੇਸ਼ ਸੂਰੀ ਨਾਮ, ਜੋ ਕਿ ਸਾਡੇ ਸੰਗਠਨ ਦੇ ਲੜਕੇ ਜਿਹੜੇ ਸਨੀ ਖੋਸਲਾ ਔਰ ਪ੍ਰਭਜੋਤ ਸਟਾਰ ਜਿਹੜੇ ਨੇ, ਉਹ ਆਪਣੇ ਕੰਮ ਦੇ ਜ਼ਰੂਰੀ ਕੰਮ ਲਈ ਕਿਤੇ ਜਾ ਰਹੇ ਸੀ। ਇਸ ਨੇ ਆ ਕੇ ਉਹਨਾਂ ਦੇ ਪਿੱਛੇ ਪਹਿਲਾਂ ਗੱਡੀ ਮਾਰੀ। ਗੱਡੀ ਮਾਰ ਕੇ ਜਦੋਂ ਇਹ ਉੱਥੇ ਉਹ ਦੇਖਣ ਲੱਗੇ ਵੀ ਗੱਡੀ ਕਿਹਨੇ ਮਾਰੀ, ਤੇ ਇਸ ਨੇ ਆਪਣੀ ਗੱਡੀ ਜਿਹੜੀ ਹੈ ਭਜਾ ਲਈ। ਜਦੋਂ ਭਜਾਈ, ਉਹਨਾਂ ਦਾ ਪਿੱਛਾ ਕਰਨ ਤੇ ਉਹਨਾਂ ਨੇ ਇਸ ਨੂੰ ਰੋਕਿਆ। ਰੋਕਣ ਤੇ ਇਸ ਨੇ ਰਿਵੋਲਵਰ ਕੱਢੀ। ਰਿਵੋਲਵਰ ਕੱਢ ਕੇ ਉਹਨਾਂ ਤੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਬਚਾਅ ਦੇ ਵਿੱਚ ਉਹਨਾਂ ਨੇ ਆਪਣਾ ਬਚਾਅ ਕਰਦੇ ਹੋਏ ਉਲਟ ਇਹਦੀ ਰਿਵੋਲਵਰ ਨਹੀਂ ਇਹਨੂੰ ਕੱਢਣ ਦਿੱਤੀ, ਤਾਂ ਇਹਦੇ ਨਾਲ ਜੋ ਵੀ ਮਤਲਬ ਹੱਥੋਂ ਪਾਈ ਮਾੜੀ ਮੋਟੀ ਹੋਈ। ਪਰ ਬੜੀ ਮੰਦਭਾਗੀ ਗੱਲ ਆ ਵੀ ਪੁਲਿਸ ਪ੍ਰਸ਼ਾਸਨ, ਜਿਸ ਦੀ ਫੁਟੇਜ ਔਰ ਵੀਡੀਓ ਪੁਲਿਸ ਪ੍ਰਸ਼ਾਸਨ ਦੇ ਕੋਲ ਵੀ ਆ, ਸਾਡੇ ਕੋਲ ਵੀ ਆ ਔਰ ਤੁਸੀਂ ਵੀ ਜਾਣਦੇ ਆ, ਕੱਲ੍ਹ ਉਸਨੇ ਇੱਕ ਝੂਠੀ ਪ੍ਰੈਸ ਕਾਨਫਰੰਸ 'ਚ ਦੱਸਿਆ ਵੀ ਮੇਰੇ ਤੇ ਕਾਤਿਲਾਨਾ ਹਮਲਾ ਹੋਇਆ 307, ਔਰ ਤੁਹਾਡੇ ਕੋਲ ਉਹ ਵੀਡੀਓ ਵੀ ਪਈ ਆ, ਉਹਦੇ ਵਿੱਚ ਤੁਹਾਨੂੰ ਲੱਗਦਾ ਵੀ ਉੱਤੇ ਜਾਨਲੇਵਾ ਹਮਲਾ ਹੋਇਆ, 307 ਦੀ ਕਾਰਵਾਈ ਬਣਦੀ ਸੀ? ਔਰ ਉਸ ਵੀਡੀਓ ਦੇ ਵਿੱਚ ਕੋਈ ਲੁੱਟ ਖੋਹ ਦਾ ਮਾਮਲਾ ਹੋਇਆ? ਕੋਈ ਇੱਦਾਂ ਦੀ ਗੱਲ ਨਹੀਂ। ਬੜੀ ਮੰਦਭਾਗੀ ਘਟਨਾ ਵਾ ਵੀ ਸਾਡੇ ਹੁਸ਼ਿਆਰਪੁਰ ਦੇ ਜਿਹੜੇ ਮੰਤਰੀ ਸਾਹਿਬ ਆ, ਕੈਬਨਿਟ ਮਿਨਿਸਟਰ ਬ੍ਰਹਮ ਸ਼ੰਕਰ ਜਿੰਪਾ ਜੀ, ਉਹਨਾਂ ਦਾ ਉੱਤੇ ਉਸ ਦੇ ਉੱਪਰ ਪੂਰਾ ਹੱਥ ਵਾ, ਕਿਉਂਕਿ ਪਿੱਛੇ ਜਿਹੇ ਇੱਕ ਖਬਰ ਵੀ ਤੁਹਾਡੇ ਮਾਧਿਅਮ ਤੋਂ ਚੱਲੀ ਸੀ ਵੀ ਇੱਕ ਸੁਖੀਆਬਾਦ ਦੇ ਵਿੱਚ ਅਵੈਧ ਕਲੋਨੀ ਕੱਟੀ ਗਈ, ਉਹ 'ਚ ਵੀ ਮਾਨਯੋਗ ਆਪਣੇ ਮੰਤਰੀ ਸਾਹਿਬ ਦੇ ਜਿਹੜੇ ਆਲੇ ਦੁਆਲੇ ਦੇ ਲੋਕ ਆ, ਉਹਨਾਂ ਦਾ ਵਿੱਚ ਹਿੱਸਾ ਸੀਗਾ। ਉਸ ਗੱਲ ਨੂੰ ਵੀ ਪੁਲਿਸ ਪ੍ਰਸ਼ਾਸਨ ਨੇ ਇੱਦਾਂ ਹੀ ਠੱਪ ਕਰਤਾ। ਔਰ ਆਹ ਬੜੀ ਹੀ ਨਿੰਦਨਯੋਗ ਗੱਲ ਆ ਕਿ 307, 379, ਹੋਰ ਕਿੰਨੀਆਂ ਧਾਰਾਵਾਂ ਲਾ ਕੇ ਉਹਨਾਂ ਦੇ ਘਰਾਂ ਦੇ ਵਿੱਚ ਛਾਪੇ ਮਾਰੇ ਜਾ ਰਹੇ, ਉਹਨਾਂ ਦੇ ਘਰਾਂ ਨੂੰ ਫਰੋਲਿਆ ਜਾ ਰਿਹਾ। ਐਡਾ ਕਿਹੜਾ ਉਹਨਾਂ ਨੇ ਕਤਲ ਕਰ ਦਿੱਤਾ ਜਾਂ ਐਡੀ ਕਿਹੜੀ ਗੁੰਡਾਗਰਦੀ ਕਰਤੀ ਜਿਹੜਾ ਪੁਲਿਸ ਪ੍ਰਸ਼ਾਸਨ ਇੰਨੀ ਛੇਤੀ ਹਰਕਤ 'ਚ ਆ ਗਿਆ? ਸਾਡੇ ਕੋਲ ਇੱਦਾਂ ਦੇ ਕੇਸ ਪਏ ਆ ਜਿਨ੍ਹਾਂ ਤੇ ਅੱਜ 6-6 ਮਹੀਨੇ, ਸਾਲ-ਸਾਲ ਹੋ ਗਿਆ, ਹਜੇ ਤੱਕ ਮੈਡੀਕਲ ਰਿਪੋਰਟਾਂ ਲੈਣ ਪੁਲਿਸ ਪ੍ਰਸ਼ਾਸਨ ਨਹੀਂ ਗਿਆ। ਔਰ ਜਿਸ ਦੇ ਸਬੰਧ ਵਿੱਚ ਅਸੀਂ ਥਾਣਾ ਸਦਰ ਐਸਐਚਓ ਕੋਲੋਂ ਐਫਆਈਆਰ ਦੀ ਕਾਪੀ ਦੀ ਮੰਗ ਕੀਤੀ ਤਾਂ ਉਸ ਦਾ ਅੱਗੇ ਜਵਾਬ ਸੀ, ਮੁਜਰਮਾਂ ਨੂੰ ਕਹੇ ਐਫਆਈਆਰ ਦੀ ਕਾਪੀ ਦੀ ਉਹ ਨਹੀਂ ਦਿੱਤੀ ਜਾਂਦੀ, ਕਾਪੀ ਨਹੀਂ ਦਿੱਤੀ ਜਾਂਦੀ। ਕਿਉਂ? ਇਹ ਲੋਕਤੰਤਰ ਆ, ਇੱਥੇ ਹਰੇਕ ਬੰਦੇ ਨੂੰ ਆਪਣੀ ਗੱਲ ਰੱਖਣ ਦਾ ਹੱਕ ਵਾ। ਇਸ ਸੂਰੀ ਵੱਲੋਂ ਬਾਰ-ਬਾਰ 2019 ਦੇ ਵਿੱਚ ਵੀ ਇੱਕ ਸੁਖੀਆਬਾਦ ਦੇ ਵਿੱਚ ਇੱਕ ਕਬਜ਼ਾ ਕਰਨ ਗਏ ਨੇ, ਦੋ ਔਰਤਾਂ ਦੇ ਕੱਪੜੇ ਫਾੜੇ ਸੀ, ਉਦੋਂ ਵੀ 354 ਦਾ ਪਰਚਾ ਦਿੱਤਾ। ਇਹ ਕੋ ਹਮੇਸ਼ਾ ਇੱਕ ਗੱਲ ਹੁੰਦੀ ਵੀ ਮੈਂ ਪੈਸੇ ਦੇ ਜ਼ੋਰ ਤੇ ਕਿਸੇ ਨੂੰ ਵੀ ਖਰੀਦ ਸਕਦਾ। ਇਸ ਨੇ 2 ਮਹੀਨੇ ਪਹਿਲਾਂ ਜਦੋਂ ਮੇਰੇ ਕੋਲ ਵਿਨੋਦ ਔਰ ਤਮੰਨਾ ਆਏ ਤਾਂ ਇਸ ਨੇ ਮੈਨੂੰ ਫੋਨ ਤੇ ਵੀ ਧਮਕੀ ਦਿੱਤੀ ਕਿ ਮੈਂ ਤੇਰੇ ਗੈਂਗਸਟਰਾਂ ਕੋਲੋਂ ਗੋਲੀਆਂ ਮਰਵਾਵਾਂਗਾ, ਪਰ ਮੇਰੇ ਵੱਲੋਂ ਉਹ ਦਰਖਾਸਤ ਮਾਨਯੋਗ ਐਸਐਸਪੀ ਸਾਹਿਬ ਨੂੰ ਦਿੱਤੀ ਗਈ, ਪਰ ਅੱਜ ਤੱਕ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੋਈ ਹੋਈ ਨਹੀਂ। ਐਸਾ ਕਿਹੜਾ ਪਹਾੜ ਡਿੱਗ ਗਿਆ ਜਿਹੜਾ ਇੰਨੀ ਛੇਤੀ ਪੁਲਿਸ ਪ੍ਰਸ਼ਾਸਨ ਹਰਕਤ 'ਚ ਆਇਆ ਔਰ ਇੱਕ ਅੱਧੇ ਘੰਟੇ ਦੇ ਵਿੱਚ ਪਰਚਾ ਦਰਜ ਕਰ ਦਿੱਤਾ ਗਿਆ? ਸਾਡੀ ਇਹੀ ਮੰਗ ਵਾ, ਜੇ ਪੁਲਿਸ ਪ੍ਰਸ਼ਾਸਨ ਨੇ 3 ਦਿਨਾਂ ਦੇ ਅੰਦਰ ਅੰਦਰ ਇਨਸਾਫ ਵਾਲੀ ਗੱਲ ਨਾ ਕੀਤੀ, ਝੂਠਾ ਪਰਚਾ ਰੱਦ ਨਾ ਕੀਤਾ, ਤੇ ਮਾਨਯੋਗ ਸੀਐਮ ਸਾਹਿਬ, ਜੋ ਕਿ ਤੁਹਾਨੂੰ ਸਾਰੇ ਇਸ ਚੀਜ਼ ਤੋਂ ਜਾਣੂ ਹੋ ਵੀ ਜਲੰਧਰ ਦੇ ਵਿੱਚ ਜਿਮਨੀ ਚੋਣ ਹੋਣ ਜਾ ਰਹੇ ਆ, ਸੀਐਮ ਸਾਹਿਬ ਉੱਥੇ ਬੈਠੇ ਆ। ਅਸੀਂ ਮੰਤਰੀ ਸਾਹਿਬ ਦੀ ਔਰ ਪੁਲਿਸ ਪ੍ਰਸ਼ਾਸਨ ਦੀ ਜੋ ਕਰਤੂਤ ਹੁਸ਼ਿਆਰਪੁਰ ਦੇ ਵਿੱਚ ਹੋ ਰਹੀ ਆ, ਉਹਨਾਂ ਦੇ ਅੱਗੇ ਜਾ ਕੇ ਰੱਖਾਂਗੇ ਔਰ ਉੱਥੇ ਜਾ ਕੇ ਪ੍ਰੈਸ ਕਾਨਫਰੰਸ ਵੀ ਕਰਾਂਗੇ ਔਰ ਉੱਥੇ ਦੇ ਜਿਹੜੇ ਸਾਡੇ ਦਲਿਤ ਭਾਈਚਾਰਾ ਵਾ, ਉਹਨਾਂ ਨੂੰ ਇਸ ਚੀਜ਼ ਤੋਂ ਜਾਣੂ ਵੀ ਕਰਾਵਾਂਗੇ ਵੀ ਇਹੋ ਜਿਹੀ ਸਰਕਾਰ ਜਿਹੜੀ ਪਹਿਲਾਂ ਕਹਿੰਦੀ ਸੀ ਅਸੀਂ ਆਮ ਲੋਕਾਂ ਦੀ ਸਰਕਾਰ ਆ, ਪਰ ਅੱਜ ਤੁਸੀਂ ਮੀਡੀਅਮ ਦੇ ਮਾਧਿਅਮ ਤੋਂ, ਸੋਸ਼ਲ ਮੀਡੀਆ ਦੇ ਮਾਧਿਅਮ ਤੋਂ ਤੁਸੀਂ ਜਾਣਦੇ ਆ ਵੀ ਇਹ ਆਮ ਆਦਮੀ ਦੀ ਪਾਰਟੀ ਆ ਜਾਂ ਖਾਸ ਪਾਰਟੀ ਆ। ਬਾਕੀ ਮੇਰੇ ਨਾਲ ਅੰਬੇਡਕਰ ਫੋਰਸ ਤੋਂ ਸਾਡੇ ਪੰਜਾਬ ਦੇ ਪ੍ਰਧਾਨ ਅਨਿਲ ਬਾਗਾ ਜੀ, ਮੇਰੇ ਨਾਲ ਕੁਲਵੰਤ ਸੈਣੀ ਜੀ, ਸੈਣੀ ਸਭਾ ਦੇ ਪ੍ਰਧਾਨ ਰਜੀਵ ਸਾਈਂ ਜੀ, ਸੋਮਨਾਥ ਜੀ, ਹੋਰ ਵੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਜਿੰਨੇ ਸਾਰੇ ਇੱਥੇ ਬੈਠੇ ਆ। ਅਗਲੀ ਗੱਲ ਜਿਹੜੀ ਆ ਤੁਹਾਨੂੰ ਇਸ ਬਾਰੇ ਜਿਹੜਾ
ਨਹੀਂ ਵਿਕਾਸ ਜੀ, ਇੱਕ ਗੱਲ ਦੇਖ ਰਹੇ ਹਾਂ, ਜਿਹੜਾ ਸੁਨਿਆਰੇ ਨੂੰ ਤੁਸੀਂ ਕਿਹਾ ਵੀ ਉਹਨਾਂ ਨੇ ਕਿਡਨੈਪ ਕੀਤਾ ਜੀ, ਸੁਨਿਆਰੇ ਨੂੰ ਕਿਡਨੈਪ ਕਾਰਨ ਵੀ ਕੋਈ ਹੋਏਗਾ ਵੀ ਉਹ ਚੱਕ ਕੇ ਲੈ ਗਏ ਜਾਂ ਉਹਨਾਂ ਕੋਲ ਪੈਸੇ ਵਗੈਰਾ ਕੋਈ ਲਏ?
ਮੈਂ ਸਰ ਤੁਹਾਨੂੰ ਪਹਿਲਾਂ ਵੀ ਇਹ ਬੇਨਤੀ ਕੀਤੀ ਵੀ ਉਹਨਾਂ ਦਾ ਕੋਈ ਆਪਸੀ ਲੈਣ ਦੇਣ ਸੀਗਾ, ਪਰ ਜਦੋਂ ਉਹਨੂੰ ਦੁਕਾਨ ਤੇ ਲਿਜਾ ਕੇ ਇਹ ਸਾਰੀ ਕਾਰਵਾਈ ਹੋਈ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਸੀ ਵੀ ਜਿਹੜੀ ਇਸ ਦੇ ਦਫ਼ਤਰ ਦੀ ਵੀਡੀਓ ਆ, ਤੁਸੀਂ ਉਹ ਕਢਾ ਲਓ, ਅਗਰ ਜੇ ਝੂਠੀ ਪਾਈ ਜਾਊਗੀ ਤਾਂ ਤੁਸੀਂ ਪਰਚਾ ਰੱਦ ਕਰ ਦਿਓ।
ਪਰ ਉਹ ਕਹਿੰਦੇ ਵੀ ਸਾਨੂੰ ਉਹ ਦਿੰਦਾ ਨਹੀਂ। ਦੇਖੋ, ਪੁਲਿਸ ਪ੍ਰਸ਼ਾਸਨ, ਜਿਹੜੇ ਲੋਕ ਜਿੰਨਾ ਧੱਕਾ ਹੁੰਦਾ, ਉਹਨੇ ਪੁਲਿਸ ਦੇ ਕੋਲ ਜਾਣਾ ਹੁੰਦਾ ਨਾ, ਪ੍ਰਸ਼ਾਸਨ ਦੇ ਕੋਲ। ਜੇ ਪ੍ਰਸ਼ਾਸਨ ਨਹੀਂ ਫੁਟੇਜ ਕਢਾ ਸਕਦੀ, ਹੁਣ ਤਾਂ 1 ਮਿੰਟ ਦੇ ਵਿੱਚ ਨਿਕਲੇ।
ਜਿਹੜੀ ਵੀਡੀਓ ਆਈ ਸੀ, ਵੀਡੀਓ ਦੇ ਵਿੱਚ ਕੁੱਟਮਾਰ ਹੋ ਰਹੀ ਸੀ।
ਸਰ, ਜਿਹੜੇ ਨਕਲੀ ਸੋਨੇ ਦੀ ਸੀ, ਉਹ ਕਿਤੇ ਵੀ ਸਾਬਤ ਨਹੀਂ ਹੁੰਦਾ, ਝੂਠਾ ਪਰਚਾ ਦਰਜ ਕਰਾਇਆ ਗਿਆ। ਜੇ ਉਹ ਸਾਬਤ ਕਰੇ ਵੀ ਇਸ ਸੁਨਿਆਰੇ ਦੇ ਕੋਲੋਂ ਉਹਨੇ ਮੰਗਲ ਸੂਤਰ ਲੈ ਕੇ ਆਪਣੀ ਵਾਈਫ ਨੂੰ ਦਿੱਤਾ, ਇਹ ਸਿਰਫ ਮਨਘੜਤ ਕਹਾਣੀਆਂ ਵਾ, ਝੂਠ ਵਾ। ਉਸ ਪਰਚੇ ਨੂੰ ਕ੍ਰੋਸ ਕਰਨ ਲਈ ਸੀ, ਉਹਨੂੰ ਕਾਊਂਟਰ ਕਰਨ ਲਈ ਸੀ, ਹੋਰ ਕੋਈ ਨਹੀਂ ਹੈਗੀ। ਉਹ ਇੱਕ ਪਾਸੇ ਕਹਿੰਦਾ 307 ਮੇਰੇ ਤੇ ਲੱਗੀ ਆ, ਮੇਰੇ ਤੇ ਹਮਲਾ ਹੋਇਆ। ਉਹ ਬੜਾ ਸੋਹਣਾ ਕੱਲ ਤੁਹਾਡੇ ਸਾਹਮਣੇ ਦਾ ਮੂਵਮੈਂਟ ਕਰਨ ਦਿਆ, ਉਹ ਬਾਂਹ ਟੁੱਟੀ ਪਈ ਲੱਗਦੀ ਤੁਹਾਨੂੰ ਕਿਤੇ ਵੀ? ਤੁਹਾਨੂੰ ਲੱਗਦਾ ਵੀ ਉਹਦੇ ਨਾਲ ਹਮਲਾ ਹੋਇਆ ਹੋਊਗਾ? ਉਹਦੇ ਕਿਤੇ ਫੇਸ ਤੇ ਨਿਸ਼ਾਨ ਹੈਗਾ? ਉਹ ਸਿੰਪਲ ਇੱਕ ਪੱਟੀ ਬੰਨ੍ਹ ਕੇ ਉੱਦਾਂ ਹੀ ਬਹਿ ਗਿਆ। ਸਿਰ ਝੂਠਾ ਪਰਚਾ ਦਰਜ ਕੀਤਾ ਗਿਆ। ਸਾਡੀ ਇਹੀ ਮੰਗ ਵਾ ਵੀ ਧੱਕੇਸ਼ਾਹੀ ਬੰਦ ਕਰ ਦਿਓ ਪ੍ਰਸ਼ਾਸਨ ਨੂੰ। ਬਾਰ-ਬਾਰ ਧੱਕੇ ਕਰ ਰਹੇ ਆ। ਸਾਡੇ ਕੋਲ 5-7 ਇਦਾਂ ਦੇ ਕੇਸ ਆ ਜਿਹੜੇ ਮੁੱਖ ਮੰਤਰੀ ਸਾਹਿਬ ਦੇ ਮੋਹਰੇ ਰੱਖਾਂਗੇ, ਜਿੱਥੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ, ਉਲਟ ਉਹਨਾਂ ਦੇ ਝੂਠੇ ਪਰਚੇ ਦਰਜ ਕਰ ਦਿੱਤੇ ਗਏ ਆ।
ਇਸ ਟਾਈਮ ਤੁਹਾਡਾ ਪਾਰਟਨਰ ਵੀ ਰਿਹਾ ਕਿਤੇ, ਇਸੇ ਕਰਕੇ ਤਾਂ ਨਹੀਂ ਕਿ
ਸਰ, ਬਿਜ਼ਨਸ ਦੇ ਵਿੱਚ ਬਹੁਤ ਚੀਜ਼ਾਂ ਇਦਾਂ ਦੀਆਂ ਹੁੰਦੀਆਂ। ਕੋਈ ਮੇਰੀ ਉਹਨਾਂ ਕੋਈ ਜਾਤੀ ਦੁਸ਼ਮਣੀ ਨਹੀਂ, ਨਾ ਮੈਂ ਉਹਨਾਂ ਕੋਈ ਜ਼ਮੀਨ ਵੰਡਣੀ ਆ। ਉਹ ਆਪਣਾ ਵਪਾਰ ਕਰਦਾ ਸੀ, ਆਪਣਾ ਕਰਦੇ ਆ, ਠੀਕ ਹੈ। ਉਹਦਾ ਵਪਾਰ ਤੁਸੀਂ ਸੂਦ ਸਾਹਿਬ ਚੰਗੀ ਤਰ੍ਹਾਂ ਜਾਣਦੇ ਆ ਵੀ ਉਸਨੇ ਵਪਾਰ ਕਿਹੜਾ ਕੀਤਾ ਵਾ, ਉਹਦਾ ਕੰਮ ਕਾਰ ਕੀ ਸੀ, ਇੰਨੀ ਪ੍ਰਾਪਰਟੀ ਕਿੱਥੋਂ ਬਣਾ ਲਈ ਉਹਨੇ। ਸਰਕਾਰ ਨੂੰ ਚਾਹੀਦਾ ਉੱਤੇ ਈਡੀ ਦਾ ਕਰਨਾ, ਚਾਰਜ ਕਰਨਾ ਚਾਹੀਦਾ, ਉਹਦੀ ਛਾਣਬੀਨ ਕਰਨ। ਇੰਨਾ ਪੈਸਾ ਇੱਕਦਮ 5-7 ਸਾਲ 'ਚ ਕਿੱਥੋਂ ਆ ਗਿਆ ਕਰੋੜਾਂ ਅਰਬਾਂ ਰੁਪਈਆ? ਨੈਚੁਰਲੀ 2 ਨੰਬਰ ਦਾ ਕੰਮ ਕਰਕੇ ਕਰਦੇ ਇਹ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ ਅਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਡੀ ਇੱਕ ਗੱਲ ਤੇ ਇੱਥੇ ਸਾਡੀ ਜੋ ਆਵਾਜ਼ ਸੁਣਨ ਲਈ ਪਹੁੰਚੇ ਆ, ਬਹੁਤ ਬਹੁਤ ਧੰਨਵਾਦ। ਅਸੀਂ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹਦੇ ਵਿੱਚ ਦੋ ਤਿੰਨ ਕੇਸ ਇਹੋ ਜਿਹੇ ਆ ਜਿਹਦੇ ਨਾਲ ਜਿਹੜੇ ਸ਼ਹਿਰ ਦੇ ਆਮ ਲੋਕ ਆ, ਆਮ ਲੋਕਾਂ ਦੀ ਜਿਹੜੀ ਲਾਈਫ ਆ, ਉਹ ਖੱਜਲ ਖੁਆਰ ਹੋਈ ਆ ਤੇ ਜਿਹੜਾ ਸ਼ਾਸਨ ਆ, ਪ੍ਰਸ਼ਾਸਨ ਆ, ਉਹ ਜਿਹੜੇ ਆਮ ਲੋਕ ਆ ਉਹਨਾਂ ਨੂੰ ਦਬਾਉਣ ਦੇ ਜਿਹੜੇ ਪੂਰੇ ਯਤਨ ਕਰ ਰਿਹਾ। ਮੈਂ ਤੁਹਾਡਾ ਧਿਆਨ ਥੋੜਾ ਲਿਜਾਣਾ ਚਾਹੁੰਦਾ ਵਾਂ ਕਿ ਕੁਝ ਦਿਨ ਪਹਿਲਾਂ ਇੱਕ FIR ਹੋਈ ਸੀਗੀ। ਇੱਕ ਸੁਨਿਆਰੇ ਤੇ ਉਹਦੀ ਵਾਈਫ ਨੂੰ ਕਿਡਨੈਪ ਕਰਕੇ ਆਪਣੇ ਦਫ਼ਤਰ 'ਚ ਉਹਦੀ ਕੁੱਟਮਾਰ ਕੀਤੀ ਰਜੇਸ਼ ਸੂਰੀ ਵੱਲੋਂ, ਤੇ ਰਜੇਸ਼ ਸੂਰੀ ਵੱਲੋਂ ਉਹਦੀ ਕੁੱਟਮਾਰ ਕਰਕੇ ਤੇ ਉਹਨਾਂ ਦੇ ਕੋਲੋਂ ਕੁਝ 75,000 ਰੁਪਏ ਦੇ ਕਰੀਬ ਜਿਹੜੇ ਪੈਸੇ ਆ ਗੂਗਲ ਪੇ ਦੇ ਵਿੱਚ ਉਹਨਾਂ ਦੇ ਕੋਲੋਂ ਸੂਰੀ ਦੇ ਫੋਨ ਦੇ ਵਿੱਚ ਟ੍ਰਾਂਸਫਰ ਹੁੰਦੇ ਆ। ਉਸ ਤੋਂ ਬਾਅਦ 'ਚ ਉਹਦੀ ਕੰਪਲੇਂਟ ਹੁੰਦੀ ਆ, ਉਹ ਲੇਡੀ ਦੀ ਤਾਂ ਉਹਦੀ ਕੁੱਟਮਾਰ ਹੁੰਦੀ ਆ। ਉਹ ਜਿਹੜੀ ਕੰਪਲੇਂਟ ਹੁੰਦੀ ਆ, ਉਸ ਕੰਪਲੇਂਟ ਦੇ ਉੱਤੇ ਕਿੰਨੇ ਦਿਨ ਪਹਿਲਾਂ DSP city ਵੱਲੋਂ ਮਤਲਬ ਕਿ ਪ੍ਰੈਸ਼ਰ ਪਾਇਆ ਗਿਆ ਕਿ ਤੁਸੀਂ ਇਹਦਾ ਰਾਜੀਨਾਮਾ ਕਰੋ। ਜਦੋਂ ਰਾਜੀਨਾਮਾ ਨਹੀਂ ਹੁੰਦਾ ਤਾਂ ਉਹਦੀ ਜਿਹੜੀ ਧਾਰਾ ਲੱਗਦੀ ਹੈ 323, 354, 506, 342 ਤੇ 14। ਇਹਦੇ ਵਿੱਚ ਬਾਅਦ ਵਿੱਚ ਕੀ ਕਰਦੇ, ਪੁਲਿਸ ਜਿਹੜੀ ਕਰਦੀ ਹੈ ਉਹ ਕਿ 354 ਦੇ ਵਿੱਚ ਤੋੜ ਦਿੰਦੀ ਆ ਤੇ ਉਸ ਤੋਂ ਇਹ ਜਿਹੜੀ FIR ਦਰਜ ਹੁੰਦੀ ਹੈ 13/5/2024 ਨੂੰ, 13/5/2024 ਨੂੰ FIR ਦਰਜ ਹੁੰਦੀ ਆ। ਉਸ ਤੋਂ ਬਾਅਦ 15/6/24 ਨੂੰ, 15/6/24 ਨੂੰ ਉਸ ਹਸਬੰਡ ਵਾਈਫ ਦੇ ਖਿਲਾਫ ਇੱਕ ਝੂਠਾ ਮੁਕੱਦਮਾ 420 ਤੇ 406 ਦਾ ਤਿਆਰ ਕੀਤਾ ਗਿਆ ਝੂਠਾ ਮੁਕੱਦਮਾ। ਕਿੰਨੇ ਇੱਕ ਮਹੀਨੇ ਬਾਅਦ 420 ਦਾ ਪਰਚਾ ਉਹਨਾਂ ਹਸਬੈਂਡ ਵਾਈਫ ਤੇ ਦਰਜ ਕਰਤਾ ਔਰ ਉਹ ਦੋਨੋਂ ਹਸਬੈਂਡ ਵਾਈਫ ਇਸ ਟਾਈਮ ਜਿਹੜੇ ਆਪਣੇ ਘਰ ਦੇ ਵਿੱਚੋਂ ਬੇਘਰ ਹੋਏ ਵਾ। ਔਰ ਕਹਿਣ ਦਾ ਭਾਵ ਕੀ ਹੈ, ਧੱਕਾ ਵੀ ਉਹਨਾਂ ਨਾਲ ਹੋਇਆ, ਸਾਰਾ ਕੁਝ ਉਹਨਾਂ ਨਾਲ ਹੋਇਆ, ਬਾਅਦ ਵਿੱਚ ਉਹਨਾਂ ਦੇ ਉੱਤੇ ਹੀ ਪਰਚਾ ਕਰਾ ਕੇ ਉਹਨਾਂ ਨੂੰ ਘਰੋਂ ਭੱਜਣ ਤੋਂ ਮਜਬੂਰ ਕਰ ਦਿੱਤਾ। ਹੁਣ ਇੱਕ ਕੱਲ ਲੜਾਈ ਹੋਈ ਆ, ਜਿਹੜੀ FIR number 114 ਹੋਈ ਆ, ਜਿਹਦੇ ਵਿੱਚ ਜਿਹੜਾ ਰਜੇਸ਼ ਸੂਰੀ ਆ ਤੇ ਸਟਾਰ ਤੇ ਸੰਨੀ, ਚਾਰ ਬੰਦਿਆਂ ਦੀ ਆਪਸ ਚ ਲੜਾਈ ਹੁੰਦੀ ਆ, ਜਿਹਦੀ ਸਾਰੀ ਵੀਡੀਓਗ੍ਰਾਫੀ ਤੁਸੀਂ ਦੇਖੀ ਵੀ ਹੋਈ ਆ ਔਰ ਜਿਹੜੀ ਇਸ ਟਾਈਮ ਸਾਰੀ ਵੀਡੀਓਗ੍ਰਾਫੀ ਸਾਰੇ ਫੋਨਾਂ ਵਿੱਚ ਚੱਲਦੀ ਪਈ ਆ। ਉਸ FIR ਦੇ ਵਿੱਚ ਜਿਹੜੀਆਂ ਧਾਰਾਵਾਂ ਲੱਗੀਆਂ, ਤੁਹਾਨੂੰ ਪਤਾ, 307, 379, 341, 427, 506, 23, 24, ਇਹ ਧਾਰਾਵਾਂ ਲੱਗੀਆਂ ਗਈਆਂ, ਜਦ ਕਿ ਉਸ ਪੂਰੀ ਜਿਹੜੀ ਆਪਾਂ ਵੀਡੀਓ ਦੇਖਦੇ ਆ, ਉਹ 'ਚ ਕੋਈ ਵੀ ਜਾਨਲੇਵਾ ਹਮਲਾ ਨਹੀਂ ਹੋਇਆ। ਚਾਰ ਬੰਦੇ, ਦੋ ਬੰਦੇ ਇਸ ਸਾਈਡ ਤੋਂ, ਦੋ ਬੰਦੇ ਇਸ ਸਾਈਡ ਤੋਂ ਆਪਸ 'ਚ ਲੜਦੇ ਪਏ ਆ। ਔਰ ਸਭ ਤੋਂ ਇਹਦੇ ਵਿੱਚ ਜਿਹੜੀ ਮੰਦਭਾਗੀ ਗੱਲ ਕੀ ਆ, ਉਹੀ ਜਿਹੜਾ ਵਿਨੋਦ ਸੁਨਿਆਰਾ, ਜਿਹਦੇ ਵੱਲੋਂ ਸੂਰੀ ਤੇ ਪਰਚਾ ਹੋਇਆ ਸੀ, ਬਾਅਦ ਵਿੱਚ ਪੁਲਿਸ ਵੱਲੋਂ ਉਹਦੇ ਖਿਲਾਫ ਹੀ ਪਰਚਾ ਕੀਤਾ ਗਿਆ, ਉਹਦੀ ਹੀ ਕੁੱਟਮਾਰ ਹੋਈ, ਉਹਨਾਂ ਧੱਕਾ ਹੋਇਆ, ਉਹਦੇ ਖਿਲਾਫ ਪੁਲਿਸ ਵੱਲੋਂ ਪਰਚਾ ਕੀਤਾ ਗਿਆ। ਔਰ ਸਭ ਤੋਂ ਵੱਡੀ ਗੱਲ ਕੀ, ਸਾਰੀ ਜਿਹੜੀ ਵੀਡੀਓ ਆ ਉਹ ਪੂਰੇ ਸ਼ਾਸਨ ਪ੍ਰਸ਼ਾਸਨ ਦੇ ਮੂਹਰੇ ਆ, ਸਾਰੀ ਵੀਡੀਓ ਸ਼ਾਸਨ ਪ੍ਰਸ਼ਾਸਨ ਦੇ ਮੂਹਰੇ ਆ। ਔਰ ਜਿਹੜੀ ਕੱਲ ਵੀ 114 ਨੰਬਰ FIR ਦਰਜ ਹੋਈ ਆ, ਉਹਦੇ ਵਿੱਚ ਵੀ ਜਿਹੜਾ ਵਿਨੋਦ ਕੁਮਾਰ ਭੋਲਾ ਸੁਨਿਆਰਾ, ਜਿਹੜਾ ਕਿ ਆਪਣੇ ਘਰੋਂ ਫਰਾਰ ਆ, ਜਿਹੜਾ ਉਹਦੇ ਵਿੱਚ ਹੈ ਹੀ ਨਹੀਂਗਾ ਵੀਡੀਓ ਵਿੱਚ, ਔਰ ਇਹਦਾ ਨਾਮ ਵੀ 307 ਦੇ ਵਿੱਚ ਕੱਲ ਦੇ ਪਰਚੇ ਵਿੱਚ ਦਿੱਤਾ ਗਿਆ, ਜਦ ਕਿ ਉਹਦਾ ਕੋਈ ਰੋਲ ਹੀ ਹੈ ਨਹੀਂ, ਉਹ ਹੈ ਹੀ ਨਹੀਂ, ਕੋਈ ਤਫਤੀਸ਼ ਨਹੀਂ ਕੀਤੀ ਗਈ। ਸਿੱਧੀ ਗੱਲ ਆ, ਜਿਹੜਾ ਮੰਤਰੀ ਆ, ਹੁਸ਼ਿਆਰਪੁਰ ਦੇ ਵਿੱਚ ਇੱਕ ਮੰਤਰੀ ਆ, ਉਹਨੇ ਪੂਰਾ ਹੁਸ਼ਿਆਰਪੁਰ ਦਾ ਜਿਹੜਾ ਮਾਹੌਲ ਆ ਉਹ ਖਰਾਬ ਕੀਤਾ ਹੋਇਆ ਆ, ਤੁਸੀਂ ਸਾਰੇ ਜਾਣਦੇ ਆ। ਔਰ ਹਰ ਇੱਕ ਚੀਜ਼ ਦੇ ਰੇਟ ਰੱਖੇ ਹੋਏ ਆ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਆਹ ਵਾਲੇ ਕੰਮ ਦਾ ਉਹ ਰੇਟ ਆ ਤੇ ਆਹ ਵਾਲੇ ਕੰਮ ਦਾ ਉਹ ਰੇਟ ਆ। ਔਰ ਇਸ ਮੰਤਰੀ ਦੇ ਕਹਿਣ ਦੇ ਉੱਤੇ ਜਿਹੜਾ ਪੁਲਿਸ ਪ੍ਰਸ਼ਾਸਨ ਤੇ ਸੂਰੀ ਸ਼ਰੇਆਮ ਕਹਿੰਦਾ, ਜਿਹੜੀ ਪੁਲਿਸ ਆ ਮੇਰੀ ਜੇਬ ਦੇ ਵਿੱਚ ਆ, ਮੈਂ ਪੈਸਾ ਦੇ ਕੇ ਜਿਹਨੂੰ ਮਰਜ਼ੀ ਖਰੀਦ ਸਕਦਾ ਆ। ਇਹਦਾ ਮਤਲਬ ਕਿ ਆਮ ਆਦਮੀ, ਜਿਹੜਾ ਆਮ ਇਨਸਾਨ ਆ, ਆਮ ਆਦਮੀ ਕਹਿੰਦੇ ਸੀ ਅਸੀਂ ਇਹ ਆਮ ਆਦਮੀ ਦੀ ਸਰਕਾਰ ਆ, ਪਰ ਆਮ ਆਦਮੀ ਦੀ ਜਿਹੜੀ ਲਾਈਫ ਆ ਇਸ ਸਰਕਾਰ ਦੇ ਵਿੱਚ ਸਭ ਤੋਂ ਜ਼ਿਆਦਾ ਮਤਲਬ ਡਿਸਟਰਬ ਹੋ ਗਈ ਆ, ਖੱਜਲ ਖੁਆਰ ਹੋ ਰਹੀ ਆ। ਜਿੱਦਾਂ ਪਹਿਲਾਂ ਵੀ ਤੁਹਾਨੂੰ ਵਿਕਾਸ ਨੇ ਦੱਸਿਆ ਸੀਗਾ, ਇੱਕ ਪਰਚਾ ਹੋਇਆ ਸੀਗਾ, ਇੱਕ ਵਿਜੇ ਮੁੰਡਾ ਸੀਗਾ ਜਿਹੜਾ ਪਲੰਬਰ ਦਾ ਕੰਮ ਕਰਦਾ ਸੀ, ਇਹਦੇ ਦਫ਼ਤਰ ਮੂਹਰੇ ਗਟਰ ਸਾਫ਼ ਕਰਦਾ ਸੀਗਾ, ਔਰ ਇਹਨੇ ਇੱਕ ਪਲੇਟ ਦੇ ਨਾਲ ਉਸ ਮੁੰਡੇ ਦਾ ਪੂਰਾ ਸਿਰ ਪਾੜਤਾ, ਉਹਦੇ ਕਾਫੀ ਟੱਕ ਲਾਏ ਔਰ ਉਸ ਮੁੰਡੇ ਨੂੰ ਹਸਪੀਟਲ ਦਾਖਲ ਨਹੀਂ ਹੋਣ ਦਿੱਤਾ। ਉਹ ਘਰ ਸੀਗਾ, ਜਦੋਂ ਸਾਡੇ ਤੱਕ ਖਬਰ ਪਹੁੰਚੀ, ਆਪਾਂ ਨੂੰ ਦਾਖਲ ਕਰਾਇਆ, ਉਹਦੇ ਵੱਲੋਂ ਪਰਚਾ ਹੋਇਆ। ਜਦੋਂ ਉਸ ਮੁੰਡੇ ਵੱਲੋਂ ਪਰਚਾ ਹੋਇਆ, 4-5 ਦਿਨ ਬਾਅਦ ਸੂਰੀ ਨੇ ਉਸ ਮੁੰਡੇ ਤੇ, ਉਹਦੇ ਫਾਦਰ ਤੇ, ਤਾਂ ਇੱਕ ਉਹਦਾ ਰਿਸ਼ਤੇਦਾਰ, ਤਿੰਨਾਂ ਬੰਦਿਆਂ ਨੇ ਪਰਚਾ ਕਰਾ ਦਿੱਤਾ। ਮਤਲਬ ਕਹਿਣ ਦਾ ਭਾਵ ਕੀ ਕਿ ਜਾਂ ਤਾਂ ਉਹ ਕੁੱਟੂਗਾ ਸਾਰਿਆਂ ਨੂੰ, ਜਾਂ ਉਹ ਸਾਰਿਆਂ ਨੂੰ ਕੁੱਟੂਗਾ, ਜੇਕਰ ਉਹਦੇ ਕੋਈ ਖਿਲਾਫ ਬੋਲਦਾ ਆ ਤੇ ਉੱਤੇ ਪਰਚੇ ਹੁੰਦੇ ਆ ਤੇ ਉਹਨਾਂ ਦਾ ਕੋਈ ਇਨਸਾਫ ਨਹੀਂ ਹੁੰਦਾ। ਔਰ ਇਹ ਇਸ ਟਾਈਮ ਹੁਸ਼ਿਆਰਪੁਰ ਦਾ ਜਿਹੜਾ ਮਾਹੌਲ ਆ ਉਹ ਬਣ ਚੁੱਕਾ ਆ, ਪਰ ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਸ਼ਾਸਨ ਪ੍ਰਸ਼ਾਸਨ ਇਸ ਬਾਰੇ ਬਹੁਤ ਵਾਰੀ ਮੀਟਿੰਗਾਂ ਕਰ ਚੁੱਕੇ ਆ ਔਰ ਹਮੇਸ਼ਾ ਸਾਨੂੰ ਝੂਠੇ ਦਿਲਾਸੇ ਦਿੱਤੇ ਗਏ। ਜੇਕਰ ਇਹਨਾਂ ਜਿਹੜੇ ਹਸਬੈਂਡ ਵਾਈਫ ਦੋਨੇ ਸੁਨਿਆਰੇ ਸੀਗੇ, ਜੇਕਰ ਇਹਦੇ ਲਈ, ਇਹਦੀ ਹੈਲਪ ਦੇ ਲਈ ਵਿਕਾਸ ਨੇ SHO ਸਾਹਿਬ ਨੂੰ ਫੋਨ ਕੀਤਾ, 5 ਮਿੰਟ ਬਾਅਦ ਵਿਕਾਸ ਦੇ ਫੋਨ ਤੇ ਫੋਨ ਆ ਜਾਂਦਾ ਆ ਕਿ ਹੁਣ ਤੈਨੂੰ ਜਾਨੋਂ ਮਾਰ ਦੇਣਾ ਵਾ। ਇਹਨੂੰ ਧਮਕੀਆਂ ਦਿੱਤੀਆਂ ਗਈਆਂ, ਜਿਹਦੀ ਦਰਖਾਸਤ ਐਸਐਸਪੀ ਸਾਹਿਬ ਨੂੰ ਦਿੱਤੀ ਗਈ, ਪਰ ਉਸ ਦਰਖਾਸਤ ਤੇ ਕੋਈ ਕਾਰਵਾਈ ਨਹੀਂ ਹੋਈ। ਹੁਣ ਨਾਰਮਲ ਜਿਹੀ ਗੱਲ ਆ ਕਿ ਵਿਕਾਸ ਹਾਂਸੀ ਨੇ ਫੋਨ ਕੀਤਾ ਐਸਐਸਪੀ ਸਾਹਿਬ ਨੂੰ, ਸੂਰੀ ਨੂੰ 5 ਮਿੰਟ ਬਾਅਦ ਕਿੱਦਾਂ ਪਤਾ ਲੱਗ ਜਾਂਦਾ ਕਿ ਤੂੰ ਫੋਨ ਕੀਤਾ? ਇਹਦਾ ਮਤਲਬ ਕੀ ਆ ਕਿ ਉਹ ਦੱਸ ਰਹੇ ਆ ਕਿ ਹਾਂ ਵੀ ਮੈਨੂੰ ਹੁਣ ਇਸ ਟਾਈਮ ਇਹਦਾ ਫੋਨ ਆ ਗਿਆ। ਹੁਣ ਇਹ ਸਾਰਾ ਕੁਝ ਹੋ ਰਿਹਾ, ਪਰ ਅਸੀਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਾਂਗੇ। ਇਸੇ ਹਫਤੇ ਵਿੱਚ, ਅਸੀਂ ਸਿਰਫ 3 ਦਿਨ ਦਾ ਟਾਈਮ ਦਿੰਦੇ ਆ, ਇਸੇ ਹਫਤੇ ਦੇ ਵਿੱਚ ਜਲੰਧਰ ਵੈਸਟ ਦੇ ਵਿੱਚ ਦਲਿਤ ਸਮਾਜ ਵੱਲੋਂ ਇੱਕ ਬਹੁਤ ਵੱਡੀ ਜਿਹੜੀ ਐਜੀਟੇਸ਼ਨ ਆ, ਉਹ ਜਲੰਧਰ ਵੈਸਟ ਵਿੱਚ ਕੀਤੀ ਜਾਊਗੀ। ਪੋਸਿਬਿਲਿਟੀ ਆ ਕਿ ਸ਼ਾਇਦ ਕੱਲ੍ਹ ਜਾਂ ਪਰਸੋਂ ਜਲੰਧਰ ਪ੍ਰੈਸ ਕਲੱਬ ਦੇ ਵਿੱਚ ਇਹਦੀ ਪ੍ਰੈਸ ਕਾਨਫਰੰਸ ਵੀ ਕੀਤੀ ਜਾਵੇ ਔਰ ਜਲੰਧਰ ਦੇ ਸਾਰੇ ਜਿਹੜੇ ਦਲਿਤ ਸੰਗਠਨ ਹੈਗੇ ਆ, ਜਿੰਨੇ ਵੀ ਸਟੂਡੈਂਟਸ ਦੇ ਵਿੰਗ ਹੈਗੇ ਆ, ਉਹ ਸਾਰੇ ਸਟੂਡੈਂਟਸ ਵੀ ਸਾਡੇ ਨਾਲ ਖੜੇ ਹੋਣਗੇ ਔਰ ਅਸੀਂ ਇਸ ਧੱਕੇ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ।
ਸਰ, ਇਹ ਮਾਮਲਾ ਤਾਂ ਦੋ ਪਾਰਟੀਆਂ ਦੀ ਆਪਸੀ ਲੜਾਈ ਦਾ ਹੈ। ਤੁਹਾਡਾ ਕਹਿਣਾ ਮਤਲਬ ਕਿ ਰਾਜਨੀਤੀ
ਦੇਖੋ, ਇਹ ਦੋ ਧਿਰਾਂ ਦੀ ਆਪਸੀ ਲੜਾਈ ਨਹੀਂ ਹੈਗੀ। ਇਹਦੇ ਵਿੱਚ ਬਹੁਤ ਸਾਰੇ ਲੋਕ ਆ, ਜਿੱਦਾਂ ਮੈਂ ਤੁਹਾਨੂੰ ਦੱਸਿਆ ਹੱਡੋ ਖਾਨਪੁਰ ਦਾ ਕੇਸ ਆ, ਠੀਕ ਆ, ਇੱਕ ਆਹ ਵਾਲਾ ਕੇਸ ਹੋ ਗਿਆ। ਮਤਲਬ ਇਹਦੇ ਵਿੱਚ ਇੱਕ ਇਨਸਾਫ ਦੀ ਲੜਾਈ ਆ, ਇਹ ਕੋਈ ਰਾਜਨੀਤਿਕ ਲੜਾਈ ਨਹੀਂ ਹੈਗੀ, ਇਨਸਾਫ ਦੀ ਲੜਾਈ ਆ। ਹੁਣ ਅਸੀਂ ਜਲੰਧਰ ਵੈਸਟ ਵਿੱਚ ਕਿਉਂ ਕਰਨਾ ਚਾਹੁੰਦੇ ਆ? ਅਸੀਂ ਦੱਸਣਾ ਚਾਹੁੰਦੇ ਕਿਉਂਕਿ ਸਾਡੀ ਹੁਸ਼ਿਆਰਪੁਰ 'ਚ ਕੋਈ ਸੁਣਵਾਈ ਨਹੀਂ ਹੁੰਦੀ ਪਈ, ਮੰਤਰੀ ਸਾਡੀ ਸੁਣਵਾਈ ਹੋਣ ਹੀ ਨਹੀਂ ਦੇ ਰਿਹਾ। ਜੇਕਰ ਸਾਡੀ ਹੁਸ਼ਿਆਰਪੁਰ 'ਚ ਸੁਣਵਾਈ ਨਹੀਂ ਹੋਊਗੀ, ਇਸ ਟਾਈਮ ਸੀਐਮ ਸਾਹਿਬ ਜਲੰਧਰ ਵੈਸਟ ਦੇ ਵਿੱਚ ਜਿਹੜੀ ਕੰਪੇਨਿੰਗ ਚਲਾ ਰਹੇ ਆ, ਉੱਥੇ ਮੌਜੂਦ ਆ। ਅਸੀਂ ਚਾਹੁੰਦੇ ਹਾਂ ਕਿ ਸੀਐਮ ਸਾਹਿਬ ਨੂੰ ਪਤਾ ਹੋਵੇ ਕਿ ਜਿਹੜੇ ਉਹਨਾਂ ਨੇ ਇੱਥੇ ਹੁਸ਼ਿਆਰਪੁਰ 'ਚ ਮੰਤਰੀ ਸ਼ੰਤਰੀ ਮਤਲਬ ਬਿਠਾਏ ਹੋਏ ਆ ਜਾਂ ਸ਼ਾਸਨ ਪ੍ਰਸ਼ਾਸਨ ਜਿਹੜਾ ਇੱਥੇ ਲਾਇਆ ਹੋਇਆ ਆ, ਉਹ ਆਮ ਲੋਕਾਂ ਦੀ, ਜਿਹੜੀ ਆਮ ਆਦਮੀ ਦੀ ਮੂਵਮੈਂਟ ਨੂੰ ਲੈ ਕੇ ਆਏ ਆ, ਉਹ ਆਮ ਲੋਕਾਂ ਦੀ ਜ਼ਿੰਦਗੀ ਨੂੰ ਅਸਤ ਵਿਅਸਤ ਕਰ ਰਹੇ ਆ। ਅਸੀਂ ਇਹ ਜਿਹੜੀ ਗੱਲ ਆ, ਅਸੀਂ ਸੀਐਮ ਸਾਹਿਬ ਦੇ ਮੂਹਰੇ ਰੱਖਣੀ ਚਾਹੁੰਦੇ ਆ ਔਰ ਇਸ ਕਰਕੇ ਇਸ ਟਾਈਮ ਜੇਕਰ ਸੀਐਮ ਸਾਹਿਬ ਦੇ ਮੂਹਰੇ ਕੋਈ ਗੱਲ ਰੱਖਣੀ ਆ ਤੇ ਜਲੰਧਰ ਵੈਸਟ ਤੋਂ ਵੱਡੀ ਜਿਹੜੀ ਗਰਾਊਂਡ ਕੋਈ ਵੀ ਨਹੀਂ ਹੈਗੀ।
ਜਿਹੜਾ ਤੁਹਾਡੇ ਵੱਲੋਂ ਕਿਹਾ ਗਿਆ ਕਿ ਰੇਟ ਫਿਕਸ ਕੀਤੇ ਗਏ ਆ, ਮੰਤਰੀ ਵੱਲੋਂ ਕੀਤੇ ਗਏ ਕਿ ਜਾਂ ਪ੍ਰਸ਼ਾਸਨ ਵੱਲੋਂ ਕੀਤੇ ਗਏ ਆ?
ਦੇਖੋ, ਸੋਸ਼ਲ ਮੀਡੀਆ ਤੇ ਜਿਹੜੀ ਖਬਰ ਆ ਤੁਹਾਡੇ ਵੱਲੋਂ ਫੈਲਾਈ ਗਈ ਆ, ਤੁਸੀਂ ਉਹਦੇ ਬਾਰੇ ਗੱਲ ਕਰ ਰਹੇ, ਸਾਰੇ ਪੂਰੇ ਸ਼ਹਿਰ ਨੂੰ ਇਸ ਬਾਰੇ ਪਤਾ ਆ, ਰੇਟ ਰੱਖੇ ਹੋਏ ਆ ਤੇ ਉਹੀ ਚੱਲ ਰਿਹਾ।
ਤੁਹਾਡੇ ਨਾਲ ਕੋਈ ਕਿਸੇ ਨੂੰ ਇਦਾਂ ਦੀ ਕੋਈ ਗੱਲਬਾਤ ਹੋਈ ਪ੍ਰਸ਼ਾਸਨ ਨਾਲ ਜਾਂ ਕਿਸੇ ਨਾਲ?
ਦੇਖੋ, ਸਾਡੇ ਸਮਾਜ ਨੇ ਕੀ ਕਿਸੇ ਨੂੰ ਪੈਸੇ ਦੇਣੇ? ਅਸੀਂ ਤਾਂ ਅੱਜ ਵੀ ਕਿਸੇ ਜਿਹੜੇ ਆਮ ਇਨਸਾਨ ਆ, ਅਸੀਂ ਉਹਦੀ ਸਪੋਰਟ ਵਿੱਚ ਬੈਠੇ ਆ। ਜਿਹੜੇ ਆਮ ਲੋਕ ਆ, ਜਿਹੜੇ ਲੋਕ ਪਰੇਸ਼ਾਨ ਹੋ ਰਹੇ, ਅਸੀਂ ਉਹਨਾਂ ਦੀ ਸਪੋਰਟ 'ਚ ਬੈਠੇ। ਅਸੀਂ ਵੀ ਅੱਜ ਹੋਣ ਨੂੰ ਮੰਤਰੀ ਦੇ ਸੱਜੇ ਖੱਬੇ ਬੈਠ ਸਕਦੇ ਆ, ਪਰ ਜਿਹੜੇ ਆਮ ਲੋਕ ਆ, ਅਸੀਂ ਸਟਾਰਟਿੰਗ ਤੋਂ ਆਮ ਲੋਕਾਂ ਦੀ, ਗਰੀਬ ਲੋਕਾਂ ਦੀ ਲੜਾਈ ਲੜ ਰਹੇ ਆ ਔਰ ਅੱਜ ਵੀ ਅਸੀਂ ਉਹਨਾਂ ਲੋਕਾਂ ਦੀ ਜਿਨ੍ਹਾਂ ਨੂੰ ਦਬਾਇਆ ਜਾ ਰਿਹਾ, ਉਹਨਾਂ ਦੀ ਆਵਾਜ਼ ਰੱਖਣ ਦੇ ਲਈ ਤੁਹਾਡੇ ਮੂਹਰੇ ਬੈਠੇ ਆ।
ਹਾਂਜੀ, ਮੈਂ ਸਭ ਤੋਂ ਪਹਿਲੇ ਸਾਰੇ ਹੀ ਵੀਰਾਂ ਨੂੰ ਇੱਕ ਵਾਸਤੇ ਇੱਥੇ ਮੈਸੇਜ ਲੱਗਣ ਤੇ ਪਹੁੰਚਣ ਤੇ ਮੀਡੀਆ ਦਾ ਧੰਨਵਾਦ ਕਰਦਾ ਹਾਂ ਔਰ ਮੈਂ ਆਪ ਜੀ ਦੇ ਮਾਧਿਅਮ ਦੇ ਰਾਹੀਂ ਆਪਣੇ ਹੁਸ਼ਿਆਰਪੁਰ ਦੇ ਪ੍ਰਸ਼ਾਸਨ ਨੂੰ ਔਰ ਸਰਕਾਰ ਦੇ ਨੁਮਾਇੰਦਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਆ ਕਿ ਜੋ ਵੀ ਇਸ ਟਾਈਮ ਹੁਸ਼ਿਆਰਪੁਰ ਦੀ ਸਥਿਤੀ ਆ, ਲੋਕ ਆਪਣੇ ਇਨਸਾਫ ਦੇ ਲਈ ਦਰ-ਬਦਰ ਧੱਕੇ ਖਾ ਰਹੇ ਨੇ। ਅਗਰ ਇਹੀ ਸਥਿਤੀ ਰਹੀ ਤਾਂ ਜਿਸ ਤਰ੍ਹਾਂ ਕਿ ਮੇਰੇ ਸਾਥੀਆਂ ਨੇ ਦੱਸਿਆ ਕਿ ਅਸੀਂ 3 ਦਿਨ ਬਾਅਦ ਜਿਹੜਾ ਇਸ ਝਗੜੇ ਦਾ ਸਾਨੂੰ ਜੇ ਕੋਈ ਸਾਡਾ ਰਾਈਟ ਨਹੀਂ ਮਿਲਿਆ ਜਾਂ ਸਾਨੂੰ ਕੋਈ ਵੀ ਵਧੀਆ ਤਰੀਕੇ ਦੇ ਨਾਲ ਸਾਨੂੰ ਲੱਗਾ ਕਿ ਇਨਸਾਫ ਨੂੰ ਇਹ ਤਾਕੀ ਤੇ ਰੱਖ ਰਹੇ ਨੇ, ਉਹਦੇ ਲਈ ਜੋ ਵੀ ਸਾਨੂੰ ਸੰਘਰਸ਼ ਕਰਨਾ ਪਿਆ, ਅਸੀਂ ਸੰਘਰਸ਼ ਦੇ ਲਈ ਤਿਆਰ ਆ। ਔਰ ਅਸੀਂ ਫਿਰ ਵੀ ਪੁਲਿਸ ਪ੍ਰਸ਼ਾਸਨ ਨੂੰ ਪਹਿਲੇ ਹੀ ਅਪੀਲ ਕਰਦੇ ਆ ਕਿ ਇਹ 3 ਦਿਨ ਤੋਂ ਪਹਿਲੇ ਪਹਿਲੇ ਜੋ ਬਣਦੀ ਰਾਈਟ ਕਾਨੂੰਨੀ ਕਾਰਵਾਈ ਆ, ਉਹ ਕੀਤੀ ਜਾਵੇ, ਕਿਸੇ ਦੇ ਨਾਲ ਵੀ ਧੱਕਾ ਨਾ ਕੀਤਾ ਜਾਵੇ। ਅਗਰ ਜੇ ਸਾਡੇ ਇਹਨਾਂ ਬੱਚਿਆਂ ਦੇ ਨਾਲ ਜਾਂ ਸਾਡੇ ਇਹਨਾਂ ਵੀਰਾਂ ਦੇ ਨਾਲ ਨਜਾਇਜ਼ ਧੱਕਾ ਕੀਤਾ ਜਾਊਗਾ ਤੇ ਅਸੀਂ ਸੰਘਰਸ਼ ਦੀ ਰਾਹ ਦੇ ਉੱਤੇ ਉਹਨਾਂ ਨੂੰ, ਪੁਲਿਸ ਪ੍ਰਸ਼ਾਸਨ ਨੂੰ ਖੜੇ ਮਿਲਾਂਗੇ। ਬੇਸ਼ੱਕ ਚਾਹੇ ਸਾਨੂੰ ਭਗਵੰਤ ਮਾਨ ਸਾਹਿਬ ਤੱਕ ਜਾਣਾ ਪਵੇ ਜਾਂ ਇੱਥੋਂ ਲੋਕਲ ਮੰਤਰੀ ਸਾਹਿਬ ਦੇ ਖਿਲਾਫ ਵੀ ਧਰਨਾ ਲਾਣਾ ਪਵੇ, ਅਸੀਂ ਜ਼ਰੂਰ ਲਾਵਾਂਗੇ। ਧੰਨਵਾਦ।
ਮੈਂ ਕਿਹਾ ਸਾਰਿਆਂ ਦੀ ਕਵਰ ਕਰ ਲਓ।